ਜਲੰਧਰ 'ਚ ਬੀਤੇ ਦਿਨ ਦੁਪਹਿਰ ਨੂੰ ਜਦੋਂ ਪਤਾ ਲੱਗਦਾ ਕਿ ਇੱਕ ਬਰਫ਼ ਦੇ ਕਾਰਖਾਨੇ 'ਚ, ਫੈਕਟਰੀ 'ਚ ਗੈਸ ਲੀਕ ਹੋਈ ਹੈ, ਉਸ ਦੇ ਵਿੱਚ ਕੁਝ ਮਜ਼ਦੂਰਾਂ ਦੇ ਫਸਣ ਦੀ ਜਾਣਕਾਰੀ ਮਿਲਦੀ ਹੈ। ਤੁਰੰਤ ਇਸ ਦੇ ਉੱਤੇ ਸੂਚਨਾ ਮਿਲਦਿਆਂ ਹੀ ਆਸ-ਪਾਸ ਦੇ ਲੋਕਾਂ ਵੱਲੋਂ ਔਰ ਪ੍ਰਸ਼ਾਸਨਿਕ ਮੁਲਾਜ਼ਮਾਂ ਵੱਲੋਂ, ਅਧਿਕਾਰੀਆਂ ਵੱਲੋਂ ਉੱਥੇ ਪਹੁੰਚ ਕੀਤੀ ਜਾਂਦੀ ਹੈ, ਪਰ ਫਿਰ ਵੀ ਇੱਕ ਸ਼ਖਸ ਨੂੰ ਨਹੀਂ ਬਚਾਇਆ ਜਾ ਸਕਿਆ, ਇੱਕ ਮਜ਼ਦੂਰ ਦੀ ਮੌਤ ਹੋ ਗਈ। ਇਸ ਮਾਮਲੇ ਦੇ ਵਿੱਚ ਹੁਣ ਫੈਕਟਰੀ ਮਾਲਕ ਦੇ ਖਿਲਾਫ ਤਾਂ ਪਰਚਾ ਦਰਜ ਹੋਇਆ ਹੀ ਹੈ, ਇਸ ਦੇ ਨਾਲ ਦੋ ਤਿੰਨ ਵਿਭਾਗਾਂ ਦੇ ਨੂੰ ਵੀ ਨਾਮਜ਼ਦ ਕਰ ਲਿਆ ਗਿਆ। ਹਾਲਾਂਕਿ ਤਫਤੀਸ਼ ਪੂਰੀ ਹੋਵੇਗੀ ਤੇ ਉਹਨਾਂ ਦੇ ਨਾਮ ਨਾਮਜ਼ਦ ਕੀਤੇ ਜਾਣਗੇ, ਪਰ ਇਸ ਦੇ ਵਿੱਚ ਹੋਰ ਕਿਸ-ਕਿਸ ਦੇ ਖਿਲਾਫ ਪਰਚਾ ਦਰਜ ਹੋਇਆ, ਉਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਜਲੰਧਰ ਦੇ ਵਿੱਚ ਇਹ ਜਿਹੜੀ ਹੈ ਬਰਫ਼ ਫੈਕਟਰੀ ਦੇ ਵਿੱਚ ਅਮੋਨੀਆ ਗੈਸ ਆ ਜਿਹੜੀ ਉਹ ਫੈਲ ਜਾਂਦੀ ਹੈ, ਲੀਕ ਹੋ ਜਾਂਦੀ ਹੈ, ਜਿਸ ਦੇ ਕਰਕੇ ਉੱਥੇ ਮਜ਼ਦੂਰ ਜਿਹੜੇ ਕੰਮ ਕਰਨ ਵਾਲੇ ਨੇ ਉਸ ਦੇ ਵਿੱਚ ਫਸ ਜਾਂਦੇ ਨੇ। ਨਗਰ ਨਿਗਮ, ਪੀਐਸਪੀਸੀਐਲ ਤੇ ਇੰਡਸਟਰੀ ਦੇ ਨਾਲ ਨਾਲ ਪ੍ਰਦੂਸ਼ਣ ਵਿਭਾਗ ਦੇ ਨਾਲ ਸੰਬੰਧਿਤ ਜਿਹੜੇ ਮਾਲਕ ਨੇ ਫੈਕਟਰੀ ਦੇ, ਉਸ ਦੇ ਖਿਲਾਫ ਵੀ ਪਰਚਾ ਦਰਜ ਹੋ ਗਿਆ ਹੈ। ਐਸਡੀਐਮ ਦੀ ਡਿਊਟੀ ਡਿਪਟੀ ਕਮਿਸ਼ਨਰ ਜਲੰਧਰ ਦੇ ਵੱਲੋਂ ਲਗਾ ਦਿੱਤੀ ਗਈ ਹੈ। himanshu agarwal ਜਲੰਧਰ ਦੇ ਡਿਪਟੀ ਕਮਿਸ਼ਨਰ ਨੇ, ਉਹਨਾਂ ਨੇ ਜਿਹੜਾ ਐਸਡੀਐਮ ਨੂੰ ਇਹ ਜਾਂਚ ਸੌਂਪ ਦਿੱਤੀ ਹੈ। ਹੁਣ ਉਹਨਾਂ ਨੇ ਜਾਂਚ ਕਰਨੀ ਔਰ ਜਾਂਚ ਦਾ ਜਿਹੜਾ ਸਮਾਂ ਸੀਮਾ ਵੀ ਨਿਸ਼ਚਿਤ ਕਰ ਲਈ ਗਈ ਹੈ। ਪੰਦਰਾਂ ਦਿਨਾਂ ਦੇ ਅੰਦਰ ਅੰਦਰ ਰਿਪੋਰਟ ਆ ਜਿਹੜੀ ਉਹ ਦਿੱਤੀ ਜਾਣੀ ਹੈ। ਉਸ ਦੇ ਆਧਾਰ ਦੇ ਉੱਤੇ ਹੀ ਜਿਹੜੇ ਸੰਬੰਧਿਤ ਮਹਿਕਮਿਆਂ ਦੇ ਅਧਿਕਾਰੀ ਨੇ ਉਹਨਾਂ ਦੇ ਨਾਮ ਵੀ ਨਾਮਜ਼ਦ ਕੀਤੇ ਜਾਣਗੇ, ਜਿਹੜੇ ਮੌਕੇ ਦੇ ਸੰਬੰਧਿਤ ਅਫਸਰ ਸਨ। ਬੀਤੇ ਦਿਨ ਜਦੋਂ ਬਰਫ਼ ਫੈਕਟਰੀ ਦੇ ਵਿੱਚ ਅਮੋਨੀਆ ਗੈਸ ਫੈਲਦੀ ਹੈ ਤੇ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਤੇ ਐਫ ਆਈ ਆਰ ਦੇ ਵਿੱਚ ਫੈਕਟਰੀ ਮਾਲਕ ਨੀਨੀ ਕੁਮਾਰ ਜੈਨ, ਜਿਹੜਾ ਕਿ ਮੁਹੱਲਾ ਨੰਬਰ ਬੱਤੀ ਦਾ ਰਹਿਣ ਵਾਲਾ ਜਲੰਧਰ ਕੈਂਟ ਦਾ, ਉਸ ਦੇ ਨਾਲ ਨਾਲ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ, ਪੰਜਾਬ ਫੈਕਟਰੀ ਵਿਭਾਗ ਦੇ ਅਧਿਕਾਰੀ ਨੇ, ਪੰਜਾਬ ਇੰਡਸਟਰੀ ਦੇ ਅਧਿਕਾਰੀ ਨੇ ਤੇ ਪਾਵਰਕਾਮ ਯਾਨੀ ਕਿ ਪੀਐਸਪੀਸੀਐਲ ਤੇ ਪ੍ਰਦੂਸ਼ਣ ਵਿਭਾਗ ਦੇ ਅਧਿਕਾਰੀਆਂ ਨੂੰ ਵੀ ਇਸ ਕੇਸ ਵਿੱਚ ਨਾਮਜ਼ਦ ਕੀਤਾ ਗਿਆ ਹੈ। ਹਾਲਾਂਕਿ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜਿਹੜਾ ਇਹ ਕੇਸ ਦਰਜ ਕੀਤਾ ਗਿਆ ਉਸ ਵਿੱਚ ਅਧਿਕਾਰੀ ਦਾ ਕਿਸੇ ਦਾ ਨਾਮ ਬਾਈ ਨੇਮ ਪਰਚਾ ਫਿਲਹਾਲ ਨਹੀਂ ਹੋਇਆ, ਕਿਉਂਕਿ ਜਾਂਚ ਤੋਂ ਬਾਅਦ ਹੀ ਉਹਨਾਂ ਦੇ ਨਾਮ ਜੋੜੇ ਜਾਣਗੇ, ਇਹ ਦੱਸਿਆ ਗਿਆ। ਔਰ ਜੋ ਅਧਿਕਾਰੀ ਘਟਨਾ ਦੇ ਵਕਤ ਡਿਊਟੀ ਦੇ ਉੱਤੇ ਸੀ ਉਹਨਾਂ ਦੇ ਨਾਮ, ਜਿਹੜੇ ਮੌਕੇ ਦੇ ਅਧਿਕਾਰੀ ਹੁੰਦੇ ਨੇ, ਡਿਊਟੀ ਦੇ ਅਫਸਰ, ਉਹਨਾਂ ਦੇ ਨਾਮ ਨਾਮਜ਼ਦ ਹੋ ਸਕਦੇ ਨੇ। ਇਸ ਦੇ ਵਿੱਚ ਦਰਜ ਕੀਤੀ ਗਈ ਜਿਹੜੀ ਇਹ ਐਫ ਆਈ ਆਰ ਹੈ ਉਸ ਦੇ ਵਿੱਚ ਸਿਰਫ ਫੈਕਟਰੀ ਮਾਲਕ ਦਾ ਨਾਮ ਫਿਲਹਾਲ ਦੀ ਘੜੀ ਪਾਇਆ ਗਿਆ ਔਰ ਜਿਹੜਾ ਜੈਨ ਆਈਸਕ੍ਰੀਮ ਫੈਕਟਰੀ ਹੈ, ਆਈਸ ਫੈਕਟਰੀ, ਫਿਲਹਾਲ ਇਸ ਪਰਚੇ ਦੇ ਵਿੱਚ ਜਿਹੜਾ ਇੱਕੋ ਹੀ ਨਾਮ ਜੋੜਿਆ ਗਿਆ, ਜਿਹੜਾ ਜੈਨ ਬਰਫ਼ ਫੈਕਟਰੀ ਵਾਲਾ ਗੈਸ ਲੀਕ ਹੁੰਦੀ ਹੈ। ਸ਼ੀਤਲ ਸਿੰਘ ਨਿਵਾਸੀ ਉਪਕਾਰ ਨਗਰ ਮੁਹੱਲਾ ਕਿਸ਼ਨਪੁਰਾ ਦੀ ਮੌਤ ਹੋਈ ਹੈ ਔਰ ਕੇਸ ਦੇ ਵਿੱਚ ਫੈਕਟਰੀ ਮਾਲਕ, ਉਕਤ ਵਿਭਾਗ ਦੇ ਅਧਿਕਾਰੀਆਂ ਤੋਂ ਇਲਾਵਾ ਇਹਨਾਂ ਨੂੰ ਨਾਮਜ਼ਦ ਤਾਂ ਕਰ ਲਿਆ ਗਿਆ। ਹੁਣ ਉਕਤ ਵਿਭਾਗਾਂ ਦੁਆਰਾ ਫੈਕਟਰੀ ਨੂੰ ਮਨਜ਼ੂਰੀ ਦਿੱਤੀ ਗਈ ਸੀ। ਕੇਸ ਦੇ ਵਿੱਚ ਫਿਲਹਾਲ ਕਿਸੇ ਦੀ ਵੀ ਗ੍ਰਿਫਤਾਰੀ ਹਾਲੇ ਨਹੀਂ ਹੋਈ ਹੈ। ਇੱਕ ਵਿਅਕਤੀ ਦੀ ਮੌਤ ਹੋਈ ਹੈ, ਤਿੰਨ ਬੇਹੋਸ਼ ਹੋਏ ਨੇ।
ਇਸ ਫੈਕਟਰੀ ਦੇ ਅੰਦਰ ਗੈਸ ਲੀਕੇਜ ਹੋਣ ਤੋਂ ਕਾਰਨ ਦਮ ਘੁੱਟਣ ਦੇ ਕਰਕੇ ਸ਼ੀਤਲ ਸਿੰਘ ਦੀ ਮੌਤ ਹੋ ਗਈ ਸੀ ਤੇ ਇੱਕ ਮਹਿਲਾ ਦੇ ਸਣੇ ਤਿੰਨ ਲੋਕ ਬੇਹੋਸ਼ ਹੋ ਗਏ ਸੀ। ਘਟਨਾ ਤੋਂ ਬਾਅਦ ਫਾਇਰ ਬ੍ਰਿਗੇਡ ਨੇ ਕਰੀਬ ਦੋ ਘੰਟੇ ਦੀ ਮੁਸ਼ੱਕਤ ਦੇ ਨਾਲ ਕਿਸੇ ਤਰ੍ਹਾਂ ਗੈਸ ਲੀਕੇਜ ਨੂੰ ਬੰਦ ਕੀਤਾ ਤੇ ਰਾਤ ਕਰੀਬ ਗਿਆਰਾਂ ਵਜੇ ਤੱਕ ਗੈਸ ਖਤਮ ਕੀਤੀ ਗਈ। ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਘਟਨਾ ਸ਼ਨੀਵਾਰ ਦੁਪਹਿਰ ਦੋ ਵਜੇ ਦੀ ਹੈ, ਯਾਨੀ ਕਿ ਬੀਤੇ ਦਿਨ ਦੀ। ਸ਼ੀਤਲ ਨੇ ਤਿੰਨ ਮਹੀਨੇ ਪਹਿਲਾਂ ਹੀ ਉਕਤ ਫੈਕਟਰੀ ਦੇ ਵਿੱਚ ਨੌਕਰੀ ਸ਼ੁਰੂ ਕੀਤੀ ਸੀ। ਹੁਣ ਤੱਕ ਦੀ ਜਾਂਚ ਵਿੱਚ ਪਤਾ ਲੱਗਿਆ ਕਿ ਉਕਤ ਲੀਕੇਜ ਇੱਕ ਪਾਈਪ ਫਟਣ ਦੇ ਕਾਰਨ ਹੋਈ। ਪੁਲਿਸ ਕਮਿਸ਼ਨਰ ਨੇ ਮੌਕੇ ਦੀ ਜਾਂਚ ਤੋਂ ਬਾਅਦ ਤੁਰੰਤ ਮਾਮਲੇ ਵਿੱਚ ਐਫ ਆਈ ਆਰ ਦਰਜ ਕਰਨ ਦੇ ਹੁਕਮ ਦੇ ਦਿੱਤੇ ਸਨ। ਇਸ ਮਾਮਲੇ ਦੇ ਵਿੱਚ ਹੁਣ ਡਿਪਟੀ ਕਮਿਸ਼ਨਰ ਦੇ ਵੱਲੋਂ ਆਰਡਰ ਜਿਹੜੇ ਦਿੱਤੇ ਗਏ ਨੇ, ਐਸ ਡੀ ਐਮ ਦੀ ਜਾਂਚ ਵੀ ਹੈ ਜਿਹੜੀ ਉਹ ਹੋਣੀ ਹੈ। ਜਲੰਧਰ ਦੇ ਡੀਸੀ himanshu agarwal ਨੇ ਮਾਮਲੇ ਦੀ ਜਾਂਚ ਵਿੱਚ ਐਸਡੀਐਮ ਨੂੰ ਜਾਂਚ ਸੌਂਪ ਦਿੱਤੀ ਹੈ। ਮਾਮਲੇ ਦੀ ਜਾਂਚ ਕਰੀਬ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਖਤਮ ਹੋਵੇਗੀ, ਜਿਸ ਤੋਂ ਬਾਅਦ ਰਿਪੋਰਟ ਦੇ ਆਧਾਰ ਦੇ ਉੱਤੇ ਡੀਸੀ ਨੂੰ ਜਿਹੜੀ ਸੌਂਪ ਦਿੱਤੀ ਜਾਵੇਗੀ। ਉਸ ਮਾਮਲੇ ਦੇ ਵਿੱਚ ਅਧਿਕਾਰੀਆਂ ਦੇ ਨਾਮ ਵੀ ਸ਼ਾਮਲ ਕੀਤੇ ਜਾਣਗੇ। ਅਮੋਨੀਆ ਗੈਸ ਦਾ ਇਸਤੇਮਾਲ ਏਅਰ ਕੰਡੀਸ਼ਨਰ ਤੇ ਫਰਿੱਜ ਦੇ ਵਿੱਚ ਕੀਤਾ ਜਾਂਦਾ ਹੈ। ਛੋਟੇ ਤੋਂ ਲੈ ਕੇ ਵੱਡੇ ਰਿਫਰੀਜਰੇਟਰ ਜਿਹੜੇ ਹੁੰਦੇ ਨੇ, ਉਸ ਦੇ ਵਿੱਚ ਇਸ ਗੈਸ ਦੀ ਵਰਤੋਂ ਹੁੰਦੀ ਹੈ। ਇਹੀ ਗੈਸ ਲੀਕ ਹੋਈ ਜਿਹੜੀ ਕਿ ਇੱਕ ਜਾਨ ਦਾ ਨੁਕਸਾਨ ਕਰ ਗਈ ਹੈ ਤੇ ਨਾਲ ਹੀ ਦੋ ਤਿੰਨ ਲੋਕ ਬੇਹੋਸ਼ ਹੋ ਗਏ, ਜਿਸ ਵਿੱਚ ਇੱਕ ਔਰਤ ਵੀ ਸ਼ਾਮਲ ਸੀ। ਹੁਣ ਇਹ ਐਫ ਆਈ ਆਰ ਤਾਂ ਦਰਜ ਹੋ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਪਰਿਵਾਰ ਇਸ ਐਫ ਆਈ ਆਰ ਨੂੰ ਦਰਜ ਹੋਣ ਤੋਂ ਬਾਅਦ ਸੰਤੁਸ਼ਟ ਹੁੰਦਾ ਹੈ ਜਾਂ ਫਿਰ ਹੋਰ ਵੀ ਕਾਰਵਾਈ ਦੀ ਮੰਗ ਕੀਤੀ ਜਾ ਸਕਦੀ ਹੈ, ਔਰ ਪਰਿਵਾਰ ਨੂੰ ਇਸ ਮਾਮਲੇ ਦੇ ਵਿੱਚ ਕੰਮ ਕਰਦੇ ਨੂੰ ਮੁਆਵਜ਼ਾ ਵੀ ਮਿਲੇਗਾ ਜਾਂ ਨਹੀਂ ਮਿਲੇਗਾ, ਕਿਉਂਕਿ ਕਾਨੂੰਨ ਵੀ ਦੇਸ਼ ਦਾ ਇਹ ਕਹਿੰਦੇ ਨੇ ਕਿ ਜਦੋਂ ਕਿਸੇ ਵੀ ਛੋਟੀ ਫੈਕਟਰੀ ਜਾਂ ਵੱਡੀ ਫੈਕਟਰੀ ਦੇ ਵਿੱਚ ਕੰਮ ਕਰਦੇ ਦੌਰਾਨ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਤੇ ਉਸ ਦੇ ਹਰਜਾਨੇ ਫਿਰ ਜਾਂ ਤਾਂ ਫੈਕਟਰੀ ਮਾਲਕ ਨੂੰ ਭਰਨੇ ਪੈਂਦੇ ਨੇ ਜਾਂ ਫਿਰ ਇਸ ਦੇ ਮਸਲੇ ਵਿੱਚ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ ਵਿੱਤੀ ਤੌਰ ਦੇ ਉੱਤੇ ਉਸ ਪੀੜਤ ਪਰਿਵਾਰ ਦੀ ਮਦਦ ਕਰਨੀ ਪੈਂਦੀ ਹੈ। ਫਿਲਹਾਲ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਅਪਡੇਟ ਸਾਹਮਣੇ ਆਉਂਦਾ ਹੈ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।